ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hanne Hanne Patshahi, ਕਾਂਡ ਅਠਾਈਵਾਂ। ਮਾਰਨ ਚੜਿਓ ਖਾਲਸੈ, ਮੋਇਓ ਆਪ ਦੁੱਖ ਪਾਏ। ਦੀਵਾਨ ਕੌੜਾ ਮੱਲ ਦੇ ਮਾਰੇ ਜਾਣ ਮਗਰੋਂ ਮੀਰ ਮੰਨੂ ਨੇ ਜਾਣ ਲਿਆ ਕਿ ਹੁਣ ਅਬਦਾਲੀ ਦਾ ਮੁਕਾਬਲਾ ਕਰਨਾ ਕਠਿਨ ਹੈ, ਸੋ ਉਸਨੇ ਹਥਿਆਰ ਸੁੱਟ ਦਿੱਤੇ। ਗਲ ਪੱਲਾ ਪਾ ਕੇ ਉਹ ਅਬਦਾਲੀ ਅੱਗੇ ਹਾਜ਼ਰ ਹੋਇਆ। ਦੱਸ ਹੁਣ ਤੇਰੇ ਜਿਹੇ ਝੂਠੇ, ਫਰੇਬੀ ਤੇ ਧੋਖੇਬਾਜ਼ ਨਾਲ ਕੀ ਸਲੂਕ ਕੀਤਾ ਜਾਏ? ਅਬਦਾਲੀ ਨੇ ਮੀਰ ਮੰਨੂ ਨੂੰ ਪੁੱਛਿਆ। ਜੇ ਤੁਸੀਂ ਵਪਾਰੀ ਹੋ ਤਾਂ ਸੌਦਾ ਕਰੋ ਤੇ ਮੇਰੀ ਰਿਹਾਈ ਦਾ ਮੁੱਲ ਦੱਸੋ। ਜੇ ਤੁਸੀਂ ਜ਼ਾਲਮ ਹੋ ਤਾਂ ਜਿਹੀ ਮੌਤ ਤੁਹਾਡੇ ਦਿਲ ਨੂੰ ਸ਼ਾਂਤੀ ਦੇਵੇ, ਮੈਨੂੰ ਵੈਸੀ ਮੌਤ ਦਿਓ, ਤੇ ਜੇ ਤੁਸੀਂ ਬਾਦਸ਼ਾਹ ਹੋ ਤਾਂ ਬਾਦਸ਼ਾਹਾਂ ਵਾਲੀ ਦਰਿਆ ਦਿਲੀ ਦਿਖਾਓ ਤੇ ਮੈਨੂੰ ਮਾਫ ਕਰਕੇ ਰਿਹਾ ਕਰ ਦਿਓ। ਗੱਲਾਂ ਕਰਨ ਵਿੱਚ ਤਾਂ ਤੂੰ ਬਹੁਤ ਮਾਹਰ ਹੈ, ਕਾਸ਼ ਕਿਤੇ ਆਪਣੇ ਬੋਲਾਂ ਤੇ ਨਿਭਣ ਵਿੱਚ ਵੀ ਇੰਨਾ ਪੱਕਾ ਹੁੰਦਾ। ਖੈਰ ਇਹ ਦੱਸ ਕਿ ਜੇ ਮੈਂ ਜੰਗ ਹਾਰ ਜਾਂਦਾ ਤੇ ਐਵੇਂ ਹੀ ਤੇਰੇ ਅੱਗੇ ਖੜ੍ਹਾ ਹੁੰਦਾ ਜਿਵੇਂ ਤੂੰ ਮੇਰੇ ਅੱਗੇ ਖਲੋਤਾ ਹੈ, ਤਾਂ ਤੂੰ ਮੇਰੇ ਨਾਲ ਕੀ ਵਤੀਰਾ ਕਰਦਾ? ਅਬਦਾਲੀ ਨੇ ਫੇਰ ਮੀਰ ਮੰਨੂ ਨੂੰ ਪੁੱਛਿਆ। ਫੌਰਨ ਤੁਹਾਡਾ ਸਿਰ ਕੱਟ ਕੇ ਦਿੱਲੀ ਬਾਦਸ਼ਾਹ ਅੱਗੇ ਲਿਜਾ ਕੇ ਪੇਸ਼ ਕਰਦਾ, ਮੀਰ ਮੰਨੂ ਝੱਟ ਬੋਲਿਆ। ਅਬਦਾਲੀ ਸੁਣ ਕੇ ਭਾਵੇਂ ਹੱਸਿਆ, ਪਰ ਫਿਰ ਵੀ ਉਸ ਨੂੰ ਇਹ ਗੱਲ ਵੱਡੀ ਦਲੇਰੀ ਵਾਲੀ ਜਾਪੀ। ਉਸ ਨੇ ਮੀਰ ਮੰਨੂ ਨੂੰ ਪੰਜਾਹ ਲੱਖ ਦਾ ਦੰਡ ਤਾਂ ਲਾਇਆ, ਪਰ ਉਸ ਦੀ ਬਹਾਦਰੀ ਤੋਂ ਖੁਸ਼ ਹੋ ਕੇ ਪੰਜਾਬ ਦੀ ਸੂਬੇਦਾਰੀ ਉਸ ਦੇ ਹਵਾਲੇ ਕਰ ਦਿੱਤੀ। ਅਬਦਾਲੀ ਦੀ ਸ਼ਹਿ ਪ੍ਰਾਪਤ ਮੀਰ ਮੰਨੂ ਨੂੰ ਹੁਣ ਕੋਈ ਬਾਹਰੀ ਖਤਰਾ ਨਹੀਂ ਰਿਹਾ ਸੀ। ਉਸ ਨੇ ਸਾਰਾ ਧਿਆਨ ਆਪਣੇ ਇੱਕੋ ਇੱਕ ਬਚੇ ਵਿਰੋਧੀ ਵੱਲ ਕੀਤਾ, ਜਿਸ ਤੇ ਉਸ ਨੂੰ ਬਗਾਵਤ ਦਾ ਪੂਰਾ ਸ਼ੱਕ ਸੀ। ਉਸ ਨੇ ਖਾਲਸੇ ਨੂੰ ਲਿਖ ਕੇ ਦਿੱਤੀ ਸਾਰੀ ਜਗੀਰ ਤੇ ਕਰਾਰ ਤੋੜ ਦਿੱਤੇ ਤੇ ਗੁਰੂ ਕੇ ਚੱਕ ਦੇ ਨਾਂ ਲਾਏ ਗਏ ਸਾਰੇ ਪਿੰਡ ਆਪਣੇ ਕਬਜ਼ੇ ਵਿੱਚ ਲੈ ਲਏ, ਕਿਉਂਕਿ ਦੁਰਾਨੀ ਜਾਂਦਾ ਹੋਇਆ ਆਪਣੇ ਗਿਲਜਿਆਂ ਦੀ ਇੱਕ ਵੱਡੀ ਟੁਕੜੀ ਲਾਹੌਰ ਛੱਡ ਗਿਆ ਸੀ। ਉਸ ਦੇ ਹੌਸਲੇ ਤੇ ਮੀਰ ਮੰਨੂ ਸੋਚ ਰਿਹਾ ਸੀ ਕਿ ਜੇ ਸਿੱਖਾਂ ਨੇ ਥੋੜ੍ਹੀ ਬਹੁਤ ਹੀਲ ਹੁੱਜਤ ਵੀ ਕੀਤੀ ਤਾਂ ਦੁਰਾਨੀਆਂ ਨੂੰ ਉਹਨਾਂ ਤੇ ਚਾੜ੍ਹ ਦੇਵੇਗਾ। ਹੁਣ ਲਾਹੌਰ ਦਰਬਾਰ ਵਿੱਚ ਦੀਵਾਨ ਕੌੜਾ ਮੱਲ ਜਿਹਾ ਕੋਈ ਸਿੱਖ ਹਿਤੈਸ਼ੀ ਵੀ ਨਹੀਂ ਰਿਹਾ ਸੀ, ਸੋ ਦਰਬਾਰੀਆਂ ਨੇ ਮੀਰ ਮੰਨੂ ਕੋਲ ਸਿੱਖਾਂ ਵਿਰੁੱਧ ਝੂਠੀਆਂ ਸੱਚੀਆਂ ਤੋਹਮਤਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੀਰ ਮੰਨੂ ਨੇ ਸਿੱਖਾਂ ਦੇ ਕਤਲੇਆਮ ਦੇ ਹੁਕਮ ਜਾਰੀ ਕਰ ਦਿੱਤੇ। ਉਸਨੇ ਫੌਜ ਨੂੰ ਇਹ ਕਹਿ ਕੇ ਪਿੰਡਾਂ ਤੇ ਚਾੜ੍ਹ ਦਿੱਤਾ ਕਿ ਜਿੱਥੇ ਵੀ ਕੋਈ ਸਿੱਖ ਮਿਲੇ ਉਸ ਦੇ ਦਾੜ੍ਹੀ ਕੇਸ ਮੁੰਨ ਦਿੱਤੇ ਜਾਣ ਤੇ ਜੇ ਉਹ ਵਿਰੋਧ ਕਰੇ ਤਾਂ ਮੌਤ ਦੇ ਘਾਟ ਉਤਾਰ ਦਿੱਤਾ ਜਾਏ। ਪਹਾੜੀ ਰਾਜਿਆਂ ਵੱਲ ਵੀ ਉਸਨੇ ਸੁਨੇਹੇ ਭੇਜ ਦਿੱਤੇ ਕਿ ਸਿੱਖਾਂ ਦਾ ਵੱਧ ਤੋਂ ਵੱਧ ਕਤਲੇਆਮ ਕਰੋ ਤੇ ਲਾਹੌਰ ਦਰਬਾਰ ਤੋਂ ਵੱਡੇ ਇਨਾਮ ਪ੍ਰਾਪਤ ਕਰੋ।
ਪੱਤਾ ਪੱਤਾ ਮੁੜ ਸਿੰਘਾਂ ਦਾ ਵੈਰੀ ਹੋ ਗਿਆ। ਮੀਰ ਮੰਨੂ ਦੁਆਰਾ ਕੀਤੀ ਜਾ ਰਹੀ ਇਹ ਕਤਲੇਆਮ ਸਿੱਖਾਂ ਦੇ ਅੱਜ ਤੱਕ ਹੋਏ ਕਤਲੇਆਮਾਂ ਵਿੱਚੋਂ ਸਭ ਤੋਂ ਵੱਧ ਭਿਆਨਕ ਤੇ ਤਸ਼ੱਦਦ ਭਰੀ ਸੀ। ਇਸ ਕਤਲੇਆਮ ਨੇ ਫਰਖਸ਼ੀਅਰ ਤੇ ਜ਼ਕਰੀਏ ਦੇ ਜ਼ੁਲਮਾਂ ਨੂੰ ਵੀ ਮਾਤ ਪਾ ਦਿੱਤੀ। ਹੁਣ ਤੱਕ ਮੁਗਲ ਦਰਬਾਰ ਉਹਨਾਂ ਸਿੰਘਾਂ ਤੇ ਕਹਿਰ ਢਾਉਂਦਾ ਹੁੰਦਾ ਸੀ ਜੋ ਹਕੂਮਤ ਵਿਰੁੱਧ ਬਗਾਵਤ ਕਰਦੇ ਸਨ, ਪਰ ਮੀਰ ਮੰਨੂ ਨੇ ਬੁੱਢੇ, ਬੱਚੇ, ਮਾਵਾਂ ਦਾ ਕਤਲੇਆਮ ਸ਼ੁਰੂ ਕੀਤਾ। ਸੈਂਕੜੇ ਸਿੰਘ ਕਤਲ ਕਰਕੇ ਉਹਨਾਂ ਦੇ ਸਿਰਾਂ ਨਾਲ ਖੂਹ ਭਰ ਦਿੱਤੇ ਗਏ। ਅੱਜ ਤੱਕ ਮੁਗਲਾਂ ਤੋਂ ਜੋ ਨਹੀਂ ਹੋਇਆ, ਮੈਂ ਉਹ ਕਰਾਂਗਾ। ਮੁਗਲ ਬਾਦਸ਼ਾਹ ਤੇ ਸੂਬੇਦਾਰ ਆਪਣੀ ਸਾਰੀ ਤਾਕਤ ਸਿੰਘਾਂ ਨੂੰ ਮਾਰਨ ਤੇ ਗਵਾਉਂਦੇ ਰਹੇ। ਮੈਂ ਇਹਨਾਂ ਸਿੱਖਾਂ ਦਾ ਪੈਦਾ ਹੋਣਾ ਹੀ ਬੰਦ ਕਰ ਦਿਆਂਗਾ। ਮੈਂ ਇਹਨਾਂ ਨੂੰ ਜੰਮਣ ਵਾਲੀਆਂ ਦਾ ਕਤਲੇਆਮ ਕਰਾਂਗਾ। ਇਹਨਾਂ ਦੇ ਬੱਚਿਆਂ ਉੱਤੇ ਉਹਨਾਂ ਦੀਆਂ ਮਾਵਾਂ ਅੱਗੇ ਐਸਾ ਕਹਿਰ ਢਾਹਾਂਗਾ ਕਿ ਅੱਗੇ ਤੋਂ ਕੋਈ ਸਿੱਖ ਔਰਤ ਬੱਚਾ ਪੈਦਾ ਕਰਨ ਤੋਂ ਖੌਫ ਖਾਵੇਗੀ। ਦੁੱਧ ਚੁੰਘਦੇ ਬਾਲ ਮਾਵਾਂ ਸਮੇਤ ਕੈਦ ਕਰਕੇ ਲਾਹੌਰ ਲਿਆਂਦੇ ਜਾਣ ਲੱਗੇ। ਮੁੱਲਾਂਪੁਰ ਦੇ ਕਮਾਦਾਂ ਵਿੱਚ ਆਪਣੇ ਛੋਟੇ ਬਾਲ ਨੂੰ ਲੈ ਕੇ ਲੁਕੀ ਬੈਠੀ ਇੱਕ ਮਾਂ ਵਾਰ-ਵਾਰ ਬਾਲ ਦੇ ਮੱਥੇ ਤੇ ਪਿਆਰ ਦੇ ਰਹੀ ਹੈ। ਅੱਜ ਤੂੰ ਮੈਨੂੰ ਮਿੱਠੀਆਂ ਹੀ ਤਲੀ ਜਾਨੀ ਹੈ। ਤੂੰ ਮੇਰਾ ਬਹਾਦਰ ਪੁੱਤਰ ਹੈ ਨਾ, ਤਾਂ ਕਰਕੇ। ਤੈਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਸੂਰਮੇ ਪੁੱਤਰ ਬਾਬਾ ਅਜੇ ਸਿੰਘ ਦੀ ਬਾਤ ਸੁਣਾਵਾਂ? ਅੱਖਾਂ ਭਰਦੀ ਮਾਂ ਬੋਲੀ। ਹਾਂ ਮਾਂ। ਛੋਟੇ ਜਿਹੇ ਸਨ ਬਾਬਾ ਬੰਦਾ ਸਿੰਘ ਬਹਾਦਰ ਉਦੋਂ। ਸ਼ਿਕਾਰ ਦਾ ਬਹੁਤ ਸ਼ੌਂਕ ਸੀ ਉਹਨਾਂ ਨੂੰ। ਇੱਕ ਦਿਨ ਇੱਕ ਹਿਰਨ ਦਾ ਸ਼ਿਕਾਰ ਕੀਤਾ। ਜਦ ਉਸ ਦਾ ਢਿੱਡ ਪਾੜਿਆ ਤਾਂ ਵਿੱਚੋਂ ਹਿਰਨ ਦੇ ਤਿੰਨ ਛੋਟੇ-ਛੋਟੇ ਬੱਚੇ ਅੱਖਾਂ ਸਾਹਮਣੇ ਤੜਫਦੇ ਮਰ ਗਏ। ਇਸ ਸਾਕੇ ਨੇ ਬਾਲ ਨੂੰ ਵੈਰਾਗੀ ਕਰ ਦਿੱਤਾ। ਇੱਕ ਦਿਨ ਅਨੰਦਪੁਰ ਦੇ ਸਵਾਮੀ ਉਹਦੇ ਡੇਰੇ ਤੇ ਪਹੁੰਚੇ, ਸਿਰ ਤੇ ਹੱਥ ਰੱਖਿਆ ਤੇ ਪੰਜਾਬ ਵੱਲ ਤੋਰਿਆ। ਬਾਬਾ ਜੀ ਨੇ ਜ਼ਾਲਮ ਮੁਗਲਾਂ ਦੇ ਘਰੀਂ ਸੱਥਰ ਵਿਛਾ ਦਿੱਤੇ। ਖਾਲਸਾ ਰਾਜ ਕਾਇਮ ਕੀਤਾ ਤੇ ਫਿਰ ਹਕੂਮਤ ਨਾਲ ਲੜਦੇ ਲੜਦੇ ਇੱਕ ਦਿਨ ਗੁਰਦਾਸ ਨੰਗਲ ਵਿੱਚੋਂ ਕੈਦ ਕਰ ਲਏ ਗਏ। ਉਹਨਾਂ ਨੂੰ ਡੁਲਾਉਣ ਲਈ ਉਹਨਾਂ ਦੇ ਸਾਹਮਣੇ ਸਿੰਘਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਜਾਣ ਲੱਗਾ। ਜਦ ਬਾਬਾ ਜੀ ਅਡੋਲ ਬੈਠੇ ਰਹੇ ਤਾਂ ਜ਼ਾਲਮਾਂ ਨੇ ਬਾਬਾ ਜੀ ਦੇ ਪੌਣੇ ਕੁ ਚਾਰ ਸਾਲ ਦੇ ਭੁਜੰਗੀ ਅਜੇ ਸਿੰਘ ਨੂੰ ਬਾਬਾ ਜੀ ਦੇ ਸਾਹਮਣੇ ਲਿਆਂਦਾ। ਉਹਨਾਂ ਨੇ ਬਾਲ ਦਾ ਸੀਨਾ ਪਾੜਿਆ ਤੇ ਉਸ ਦਾ ਕਾਲਜਾ ਕੱਢ ਕੇ ਬਾਬਾ ਜੀ ਦੇ ਮੂੰਹ ਵਿੱਚ ਪਾਉਣ ਲੱਗੇ ਤੇ ਬਾਬਾ ਜੀ ਅੱਗੋਂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਸਤ ਕਰਤਾਰ ਜਪਦੇ ਰਹੇ। ਤੈਨੂੰ ਪਤਾ ਹੈ ਪੁੱਤਰ ਕਿ ਬਚਪਨ ਵਿੱਚ ਹਿਰਨ ਦੇ ਮਰੇ ਬੱਚੇ ਦੇਖ ਕੇ ਡੋਲ ਜਾਣ ਵਾਲਾ ਬਾਬਾ ਬੰਦਾ ਸਿੰਘ ਆਪਣੇ ਪੁੱਤਰ ਦਾ ਦਿਲ ਮੂੰਹ ਵਿੱਚ ਕਿਵੇਂ ਪਵਾ ਗਿਆ? ਤਿਵੇਂ ਮਾਂ? ਕਿਉਂਕਿ ਪੰਥ ਦੇ ਵਾਲੀ ਕਲਗੀਧਰ ਪਿਤਾ ਜੀ ਦਾ ਹੱਥ ਉਸ ਦੇ ਸਿਰ ਤੇ ਆ ਗਿਆ ਸੀ। ਬਾਬਾ ਅਦੇ ਥਿੰਦ ਨੂੰ ਦੁੱਖ ਨਹੀਂ ਲੱਦਿਆ? ਜਿਹੜਾ ਜੈਕਾਰੇ ਛੱਡਦਾ ਸ਼ਹੀਦ ਹੋਵੇ ਉਹ ਪੀੜਾਂ ਤੋਂ ਮੁਕਤ ਹੋ ਜਾਂਦਾ ਪੁੱਤਰ। ਦੁਨੀਆ ਦੀਆਂ ਸਾਰੀਆਂ ਪੀੜਾਂ ਰਲ ਕੇ ਵੀ ਉਸ ਦਾ ਕੁਝ ਨਹੀਂ ਵਿਗਾੜ ਸਕਦੀਆਂ। ਗ੍ਰਿਫਤਾਰ ਕਰਕੇ ਲਿਆਂਦੀਆਂ ਗਈਆਂ ਮਾਵਾਂ ਵਿੱਚ ਇਹ ਮਾਂ ਤੇ ਪੁੱਤਰ ਵੀ ਬੈਠੇ ਚੱਕੀ ਪੀਹ ਰਹੇ ਹਨ। ਬਾਲਾਂ ਨੂੰ ਮਾਵਾਂ ਦੀਆਂ ਗੋਦੀਆਂ 'ਚੋਂ ਖੋਹ ਖੋਹ ਕੇ ਕੋਹਿਆ ਜਾ ਰਿਹਾ ਹੈ। ਇਹ ਤੀ ਤਾਲੇ ਆ ਮਾਂ? ਬਾਲ ਨੇ ਆਪਣੀ ਮਾਂ ਨੂੰ ਪੁੱਛਿਆ। ਵੱਡੇ ਭਾਗਾਂ ਵਾਲੇ ਇਹ ਬਾਲ ਸ਼ਹੀਦ ਹੋ ਰਹੇ ਆ ਮੇਰੇ ਬੱਚੇ।
ਇੰਨੀਆਂ ਛੋਟੀਆਂ ਉਮਰਾਂ ਵਿੱਚ ਪੰਥ ਤੋਂ ਆਪਾ ਵਾਰ ਜਾਣ ਵਾਲੇ ਬਾਲ ਜ਼ਰੂਰ ਦਰਗਾਹ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸੰਗਤ ਮਾਣਦੇ ਹੋਣਗੇ। ਮੈਂ ਵੀ ਥੀਦ ਹੋਣਾ ਵਾਂ, ਮੈਂ ਵੀ ਬਾਬਾ ਫਤਿਹ ਥਿੰਦ ਨੂੰ ਮਿਲਣਾ। ਹਾਂ ਪੁੱਤਰ, ਸੱਚੇ ਪਾਤਸ਼ਾਹ ਤੇਰੇ ਭਾਗ ਵੀ ਜਗਾਉਣ ਤੇ ਤੇਰੇ ਲੇਖਾਂ ਵਿੱਚ ਵੀ ਕੋਈ ਮੁਗਲ ਬਰਛੀ ਲਿਖੀ ਹੋਵੇ, ਅੱਥਰੂ ਸੰਭਾਲਦਿਆਂ ਮਾਂ ਬੋਲੀ। ਮਿੱਤ ਇਸ ਬਾਲ ਦੀ ਵੀ ਆ ਗਈ। ਮੁਗਲ ਸਿਪਾਹੀ ਨੇ ਪਿੱਛੋਂ ਦੀ ਮਾਂ ਦੇ ਗਲੇ ਵਿੱਚ ਬਾਹਾਂ ਪਾਈ ਖਲੋਤੇ ਬਾਲ ਨੂੰ ਫੜ ਕੇ ਖਿੱਚਿਆ ਤੇ ਮਾਂ ਨੇ ਅੱਖਾਂ ਬੰਦ ਕਰ ਲਈਆਂ। ਜਦ ਉਸਨੇ ਅੱਖਾਂ ਖੋਲ੍ਹੀਆਂ ਤਾਂ ਪਾਣੀ ਦੀਆਂ ਦੋ ਧਾਰਾਂ ਉਹਨਾਂ ਵਿੱਚੋਂ ਵਹਿ ਤੁਰੀਆਂ। ਇੱਕ ਸਿਪਾਹੀ ਨੇਜੇ ਨੂੰ ਤਿੱਖਾ ਕਰ ਰਿਹਾ ਹੈ। ਉਸਨੇ ਹੇਠੋਂ ਧਰਤੀ ਤੇ ਟਿਕਾ ਕੇ ਨੇਜ਼ਾ ਸਿੱਧਾ ਖੜ੍ਹਾ ਕੀਤਾ। ਬਾਲ ਨੂੰ ਦੂਜੇ ਸਿਪਾਹੀਆਂ ਨੇ ਜ਼ੋਰ ਨਾਲ ਉਤਾਂਹ ਨੂੰ ਸੁੱਟਿਆ ਤੇ ਬਾਲ ਨੇ ਜੈਕਾਰਾ ਛੱਡਿਆ, ਖੁਸ਼ੀਆਂ ਦੇ ਜਤਾਲੇ ਜਦਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਤੇ ਉਹ ਬਰਛੇ ਵਿੱਚ ਪਰੋਇਆ ਗਿਆ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ ਤੇ ਰਹਿੰਦਾ ਜੈਕਾਰਾ ਉਸ ਦੀ ਮਾਤਾ ਨੇ ਪੂਰਾ ਕੀਤਾ ਤੇ ਸਾਰੀਆਂ ਸਿੰਘਣੀਆਂ ਨੇ ਇਕੱਠਿਆਂ ਸਤਿ ਸ੍ਰੀ ਅਕਾਲ ਕਹਿ ਕੇ ਜਵਾਬ ਦਿੱਤਾ। ਧੰਨ ਗੁਰੂ ਨਾਨਕ ਤੇ ਸਤ ਕਰਤਾਰ ਦੇ ਬੋਲ ਮਾਯੂਸ ਹੋ ਰਹੀ ਹਵਾ ਨੂੰ ਜਿਉਣ ਜੋਗਾ ਕਰ ਰਹੇ ਹਨ। ਜੇ ਇਹ ਬੋਲ ਨਾ ਗੂੰਜਦੇ ਹੁੰਦੇ ਤਾਂ ਸ਼ਾਇਦ ਹਵਾ ਦਾ ਆਪਦਾ ਦਮ ਘੁੱਟ ਜਾਂਦਾ। ਮਾਸੂਮ ਬਾਲ ਕੋਹੇ ਜਾ ਰਹੇ ਹਨ, ਨੇਜ਼ਿਆਂ ਤੇ ਟੰਗੇ ਜਾ ਰਹੇ ਹਨ, ਵੱਢੇ ਜਾ ਰਹੇ ਹਨ। ਕੁਝ ਜਲਾਦ ਉਹਨਾਂ ਟੋਟਿਆਂ ਨੂੰ ਰੱਸੀਆਂ ਵਿੱਚ ਪਰੋ ਰਹੇ ਹਨ। ਜਿਨ੍ਹਾਂ ਝੋਲੀਆਂ ਵਿੱਚੋਂ ਉਹ ਬਾਲ ਚੁੱਕੇ ਗਏ ਸਨ, ਉਹਨਾਂ ਗਲਾਂ ਵਿੱਚ ਹੀ ਉਹ ਹਾਰ ਪਾਏ ਜਾਂਦੇ ਹਨ। ਇੱਕ ਮੁਗਲ ਸਿਪਾਹੀ ਕੀ ਦੇਖਦਾ ਹੈ ਕਿ ਇੱਕ ਮਾਈ ਉਸ ਨੂੰ ਇਸ਼ਾਰਾ ਕਰਕੇ ਬੁਲਾ ਰਹੀ ਹੈ। ਉਹ ਹੈਰਾਨ ਹੈ ਕਿ ਐਸੇ ਕਹਿਰੀ ਸਮੇਂ ਉਹ ਉਸ ਨੂੰ ਕੀ ਕਹੇਗੀ। ਨਾਲ ਦਾ ਸਿਪਾਹੀ ਬੋਲਿਆ, ਜਾ ਜਾ ਸੁਣ ਆ ਕੀ ਕਹਿੰਦੀ ਹੈ ਵਿਚਾਰੀ। ਉਹ ਥੋੜ੍ਹੇ ਕਰੁਣਾ ਦੇ ਘਰ ਵਿੱਚ ਵੀ ਹਨ। ਐਸਾ ਵਰਤਾਰਾ ਕਿਸੇ ਨੂੰ ਵੀ ਮੌਨ ਕਰ ਦੇਵੇ। ਨਾਲ ਦੇ ਸਿਪਾਹੀ ਨੇ ਫੇਰ ਕਿਹਾ, ਜਾ, ਸ਼ਾਇਦ ਪਾਣੀ ਮੰਗਦੀ ਹੋਵੇ, ਦੇ ਦੇਈਂ ਜੇ ਪਾਣੀ ਜਾਂ ਕੁਝ ਹੋਰ ਮੰਗਦੀ ਹੋਈ ਤਾਂ। ਮੀਰ ਮੰਨੂ ਦਾ ਹੁਕਮ ਵਜਾਉਂਦੇ ਵਜਾਉਂਦੇ ਆਪਾਂ ਵੀ ਉਸ ਜਿਹੇ ਜ਼ਾਲਮ ਹੁੰਦੇ ਜਾ ਰਹੇ ਹਾਂ। ਜਾ ਸੁਣ ਆ। ਦੂਜਾ ਸਿਪਾਹੀ ਮਾਂ ਕੋਲ ਗਿਆ ਤੇ ਕੁਝ ਚਿਰ ਮਗਰੋਂ ਰੋਂਦਾ ਹੋਇਆ ਵਾਪਸ ਆਇਆ। ਕੀ ਹੋਇਆ, ਕੀ ਕਿਹਾ ਉਸਨੇ? ਜਿਸ ਸਿਪਾਹੀ ਨੇ ਭੇਜਿਆ ਸੀ ਉਸਨੇ ਪੁੱਛਿਆ। ਪਰ ਵਾਪਸ ਆਇਆ ਸਿਪਾਹੀ ਤ੍ਰਿਪ ਤ੍ਰਿਪ ਹੰਝੂ ਸਿੱਟ ਰਿਹਾ ਸੀ। ਉਸ ਤੋਂ ਕੁਝ ਵੀ ਬੋਲਿਆ ਨਹੀਂ ਜਾ ਰਿਹਾ ਸੀ। ਉਹ ਦੱਸ ਤਾਂ ਸਹੀ, ਐਸਾ ਕੀ ਕਹਿ ਦਿੱਤਾ ਉਹਨੇ, ਐਸਾ ਕੀ ਮੰਗ ਲਿਆ ਜੋ ਤੇਰਾ ਰੋਣ ਨਿਕਲ ਗਿਆ? ਉਹ ਕਹਿੰਦੀ ਤੇ ਇਸ ਸਿਪਾਹੀ ਦੀ ਇੰਨਾ ਕਹਿੰਦੇ ਦੀ ਫੇਰ ਭੁੱਬ ਨਿਕਲ ਗਈ। ਉਹ ਕਹਿੰਦੀ ਕਿ ਜੋ ਹਾਰ ਤੂੰ ਮੇਰੇ ਗਲ ਵਿੱਚ ਪਾ ਕੇ ਗਿਆ ਹੈ ਉਹ ਮੇਰੇ ਬੱਚੇ ਦਾ ਨਹੀਂ, ਮੇਰੇ ਬੱਚੇ ਦਾ ਤਾਂ ਉਹ ਹੈ ਜੋ ਉਹ ਬੀਬੀ ਦੇ ਗਲ ਵਿੱਚ ਪਾਇਆ ਹੋਇਆ। ਮੇਰੇ ਗਲ ਵਿੱਚ ਮੇਰੇ ਬੱਚੇ ਦੇ ਟੁਕੜਿਆਂ ਦਾ ਹਾਰ ਲਿਆ ਕੇ ਪਾ, ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰ। ਨਾਲੇ ਜਿਹਦੇ ਬਾਲ ਦਾ ਹਾਰ ਤੂੰ ਮੇਰੇ ਗਲ ਪਾ ਕੇ ਗਿਆ ਉਹਦੀ ਮਾਂ ਲੱਭ ਕੇ ਇਹ ਉਹਦੀ ਝੋਲੀ ਪਾ। ਤੇ ਇੰਨਾ ਕਹਿ ਕੇ ਉਹ ਤਾਂ ਹੀ ਰੋ ਪਿਆ। ਕੋਈ ਇੰਨਾ ਸਬਰ ਵਿੱਚ ਕਿਵੇਂ ਹੋ ਸਕਦਾ ਹੈ? ਐਸਾ ਕੀ ਦਿੱਤਾ ਹੈ ਇਹਨਾਂ ਨੂੰ ਇਹਨਾਂ ਦੇ ਗੁਰੂ ਨੇ?
ਇੰਨੇ ਸਹਿਜ ਵਿੱਚ ਕਿਵੇਂ ਹੋ ਸਕਦੇ ਨੇ ਇਹ ਲੋਕ? ਇਹ ਸਿੱਖ ਨੇ ਹਮੀਦ, ਸਦੀਆਂ ਲੱਗੀਆਂ ਨੇ ਇਹਨਾਂ ਦੀ ਘਾੜਤ ਘੜਨ ਨੂੰ, ਡੋਲਣਗੇ ਨਹੀਂ ਇਹ ਕਦੇ ਵੀ। ਇਹ ਗੱਲ ਹੁਣ ਮੀਰ ਮੰਨੂ ਨੂੰ ਕੌਣ ਸਮਝਾਵੇ? ਇਹ ਸਿੱਖ ਨੇ ਤੇ ਸਿੱਖ ਨਾਮ ਹੀ ਸਿਦਕ ਤੇ ਦਲੇਰੀ ਦਾ ਹੈ। ਧੰਨ ਗੁਰੂ ਨਾਨਕ ਤੇ ਸੱਤ ਕਰਤਾਰ ਦੇ ਬੋਲ ਮਰਦੀ ਜਾ ਰਹੀ ਹਵਾ ਨੂੰ ਜੀਵਨ ਬਖਸ਼ ਰਹੇ ਹਨ। ਜੇ ਇਹ ਬੋਲ ਨਾ ਗੂੰਜਦੇ ਹੁੰਦੇ ਤਾਂ ਸ਼ਾਇਦ ਹਵਾ ਦਾ ਆਪਦਾ ਦਮ ਘੁੱਟ ਜਾਂਦਾ। ਇੱਕ ਤਿੰਨ ਕੁ ਸਾਲ ਦਾ ਬਾਲ ਚੱਕੀ ਪੀਹਣ ਵਿੱਚ ਆਪਣੀ ਮਾਂ ਦੀ ਮਦਦ ਕਰ ਰਿਹਾ ਹੈ। ਉਹ ਆਪਣੇ ਛੋਟੇ ਜਿਹੇ ਹੱਥ ਚੱਕੀ ਦੇ ਹੱਥੇ ਨੂੰ ਪਾਉਂਦਾ ਹੈ, ਪਰ ਚੱਕੀ ਦਾ ਗੇੜ ਉਸ ਦੀ ਛੋਟੀ ਜਿਹੀ ਬਾਂਹ ਨਾਲੋਂ ਵੱਡਾ ਹੈ, ਸੋ ਉਹ ਹੱਥਾ ਫੜ ਕੇ ਚੱਕੀ ਦੇ ਨਾਲ ਹੀ ਘੁੰਮਣ ਲੱਗਦਾ ਹੈ। ਬੱਥ ਚਾਰ ਕੁ ਗੇੜਿਆਂ ਮਗਰੋਂ ਉਹ ਥੱਕ ਕੇ ਬੈਠ ਜਾਂਦਾ ਹੈ। ਆਪਣੇ ਆਲੇ ਦੁਆਲੇ ਹੋ ਰਹੀਆਂ ਸ਼ਹਾਦਤਾਂ ਨੂੰ ਮੱਥਾ ਟੇਕ ਦਿੰਦਾ ਹੈ। ਮਾਂ ਨੇ ਜੋ ਕਿਹਾ ਹੈ ਕਿ ਜਦ ਕੋਈ ਬਾਲ ਸ਼ਹੀਦ ਹੋਵੇ ਤਾਂ ਹੱਥ ਜੋੜ ਕੇ ਸਿਰ ਨਿਵਾ ਕੇ ਫਤਿਹ ਬੁਲਾਵੇ, ਸੋ ਉਹ ਇਸੇ ਤਰ੍ਹਾਂ ਕਰਦਾ ਹੈ। ਜਦ ਹੀ ਕੋਈ ਬਾਲ ਨੇਜੇ ਵਿੱਚ ਪਰੋਇਆ ਜਾਂਦਾ ਹੈ ਤਾਂ ਉਹ ਮੱਥਾ ਟੇਕ ਦਿੰਦਾ ਹੈ। ਆਪਣੀ ਉਮਰ ਦੇ ਇੱਕ ਬਾਲ ਨੂੰ ਸ਼ਹੀਦ ਹੁੰਦਿਆਂ ਦੇਖ ਕੇ ਉਹ ਬੋਲਿਆ, ਇਹ ਤੁਹਾਨੂੰ ਨਿੱਤਿਆਂ ਨੂੰ ਕਾਹਤੋਂ ਮਾਲਦੇ ਆ? ਮਰ ਨਹੀਂ ਰਹੇ ਮੇਰੇ ਪੁੱਤਰ, ਸ਼ਹੀਦ ਹੋ ਰਹੇ ਨੇ ਇਹ ਬਾਲ। ਤੁਹਾਡਾ ਸਭ ਦਾ ਇੰਨਾ ਕੁ ਤਪ ਰਹਿੰਦਾ ਸੀ ਮੇਰੇ ਬੱਚੇ। ਤੁਸੀਂ ਅਗਲੇ ਜਨਮਾਂ ਵਿੱਚ ਪਾਤਸ਼ਾਹ ਬਣ ਕੇ ਜਨਮ ਲੈਣਾ ਹੈ। ਸ਼ਹਾਦਤਾਂ ਦੇ ਬਦਲੇ ਤੁਹਾਨੂੰ ਬਾਦਸ਼ਾਹੀਆਂ ਮਿਲਣੀਆਂ ਹਨ। ਤੁਹਾਡੀ ਉਮਰ ਨਿੱਕੀ ਕਿੱਥੇ ਹੈ? ਤੁਸੀਂ ਤਾਂ ਬਾਬੇ ਹੋ। ਤੁਹਾਡੇ ਅਗਲੇ ਜਨਮਾਂ ਵਿੱਚ ਪੰਥ ਤੁਹਾਡੇ ਕਹੇ ਬੋਲਾਂ ਨੂੰ ਸਿਰ ਨਿਵਾਇਆ ਕਰੇਗਾ। ਤੁਸੀਂ ਕਹਿਣੀ ਤੇ ਕਰਨੀ ਦੇ ਸੂਰੇ ਹੋਵੋਗੇ। ਤੁਹਾਡੀ ਕਹੀ ਗੱਲ ਨੂੰ ਪੰਥ ਸਤਿਕਾਰ ਨਾਲ ਦਿਲਾਂ ਵਿੱਚ ਥਾਂ ਦਿਆ ਕਰੇਗਾ। ਤੁਸੀਂ ਨਿੱਕੇ ਕਿੱਥੇ ਹੋ ਮੇਰੇ ਬੱਚੇ, ਤੁਸੀਂ ਤਾਂ ਬਾਬੇ ਹੋ। ਠੀਕ ਹੈ ਮਾਂ, ਕਹਿੰਦਾ ਹੋਇਆ ਉਹ ਮੁਗਲ ਸਿਪਾਹੀ ਦੀ ਉਂਗਲ ਫੜ ਕੇ ਤੁਰ ਪਿਆ। ਸਾਧੂ ਦਾਦੂ ਰਾਮ ਦਾ ਨਾਮ ਇੰਨੀ ਦਿਨੀਂ ਲਾਹੌਰ ਤੇ ਲਗਭਗ ਸਾਰੇ ਮਾਝੇ ਵਿੱਚ ਕਾਫੀ ਮਸ਼ਹੂਰ ਸੀ। ਦਾਦੂ ਰਾਮ ਆਪ ਤਾਂ ਚੜ੍ਹਾਈ ਕਰ ਗਿਆ ਸੀ ਤੇ ਹੁਣ ਉਸ ਦਾ ਡੇਰਾ ਉਸ ਦੇ ਸਾਧੂ ਸੁਭਾਅ ਪੋਤਰੇ ਨੇ ਸੰਭਾਲਿਆ ਹੋਇਆ ਸੀ। ਉਹ ਸਿੰਘਾਂ ਨਾਲ ਨੇੜਤਾ ਰੱਖਦਾ ਸੀ। ਜਦ ਦਾ ਮੀਰ ਮੰਨੂ ਨੇ ਸਿੱਖਾਂ ਦੇ ਪਰਿਵਾਰਾਂ ਤੇ ਕਹਿਰ ਵਰਸਾਉਣਾ ਸ਼ੁਰੂ ਕੀਤਾ, ਮਾਝੇ ਵਿੱਚੋਂ ਬਹੁਤ ਸਿੰਘਣੀਆਂ ਤੇ ਭੁਜੰਗੀ ਦਾਦੂ ਰਾਮ ਦੇ ਡੇਰੇ ਵਿੱਚ ਆ ਗਏ ਸਨ। ਮੀਰ ਮੰਨੂ ਨੂੰ ਸੂਹੀਆਂ ਨੇ ਇਹ ਖਬਰ ਦਿੱਤੀ। ਹਕੂਮਤ ਦੇ ਬਾਗੀ ਰਹੇ ਮਤਾਬ ਸਿੰਘ ਦੀ ਬੀਵੀ ਤੇ ਉਸ ਦੇ ਪੁੱਤਰ ਰਾਏ ਸਿੰਘ ਦੀ ਬੀਵੀ ਵੀ ਇਹਨਾਂ ਔਰਤਾਂ ਵਿੱਚ ਸ਼ਾਮਲ ਹੈ ਹਜ਼ੂਰ, ਇੱਕ ਸੂਹੀਆ ਬੋਲਿਆ। ਹੁਣੇ ਗ੍ਰਿਫਤਾਰ ਕਰੋ ਉਸ ਸਾਧੂ ਨੂੰ, ਮੀਰ ਮੰਨੂ ਨੇ ਹੁਕਮ ਚਾੜ੍ਹਿਆ ਤੇ ਦਾਦੂ ਰਾਮ ਦਾ ਪੋਤਰਾ ਮੀਰ ਮੰਨੂ ਅੱਗੇ ਪੇਸ਼ ਕੀਤਾ ਗਿਆ। ਮੈਂ ਸੁਣਿਆ ਹੈ ਕਿ ਤੇਰਾ ਡੇਰਾ ਚੋਰਾਂ ਡਾਕੂਆਂ ਦੀ ਠਾਹਰ ਬਣਿਆ ਹੋਇਆ ਹੈ, ਮੀਰ ਮੰਨੂ ਨੇ ਸਾਧੂ ਨੂੰ ਪੁੱਛਿਆ। ਉਹ ਸਮਾਂ ਵੀ ਕੋਈ ਬਹੁਤੀ ਦੂਰ ਨਹੀਂ ਜਦ ਡੇਰੇ ਸੱਚਮੁੱਚ ਚੋਰਾਂ ਡਾਕੂਆਂ ਦੀ ਠਾਹਰ ਬਣ ਕੇ ਰਹਿ ਜਾਣਗੇ। ਸਾਧ ਬਾਣੇ ਪਾ ਕੇ ਮਾਇਆਧਾਰੀ ਠੱਗ ਲੋਕਾਂ ਨੂੰ ਮਾਇਆ ਤਿਆਗਣ ਦਾ ਉਪਦੇਸ਼ ਦਿਆ ਕਰਨਗੇ, ਪਰ ਇਹ ਸਾਧੂ ਰਾਮ ਤਿਆਗੀ ਦਾ ਡੇਰਾ ਹੈ, ਇੱਛਾਵਾਂ ਵਿੱਚ ਕੈਦ ਕਿਸੇ ਠੱਗ ਦਾ ਨਹੀਂ, ਬਾਲ ਸਾਧੂ ਬੋਲਿਆ।
ਫਿਰ ਹਕੂਮਤ ਦੇ ਬਾਗੀ ਸਿੱਖਾਂ ਦੀਆਂ ਤੀਵੀਆਂ ਤੇਰੇ ਡੇਰੇ ਵਿੱਚ ਕੀ ਕਰ ਰਹੀਆਂ ਨੇ? ਬਹੁਤ ਫਰਕ ਹੁੰਦਾ ਹੈ ਡਾਕੂਆਂ ਤੇ ਬਾਗੀਆਂ ਵਿੱਚ, ਸੂਬੇਦਾਰ ਸਾਹਿਬ। ਬਾਗੀ ਸਿੰਘਾਂ ਨੇ ਲੁੱਟ ਮਾਰ ਵੀ ਸਭ ਨਾਲ ਵੰਡ ਕੇ ਛਕਣੀ ਹੈ ਤੇ ਹਕੂਮਤ ਨੇ ਕਰ ਵੀ ਡਾਕੂਆਂ ਵਾਂਗ ਉਗਰਾਹੁਣਾ ਹੈ। ਕਹਿਣਾ ਕੀ ਚਾਹੁੰਦਾ ਹੈ? ਇਹੀ ਕਿ ਲੁਕਾਈ ਦੇ ਭਲੇ ਹਿੱਤ ਜੂਝ ਰਹੇ ਸੂਰਮੇ ਸਿੰਘਾਂ ਦੀਆਂ ਮਾਵਾਂ, ਭੈਣਾਂ, ਤੀਵੀਆਂ ਮੈਂ ਜਿਉਂਦੇ ਜੀ ਤਾਂ ਤੇਰੇ ਹਵਾਲੇ ਨਹੀਂ ਕਰਾਂਗਾ। ਫਿਰ ਤੇਰੀ ਮੌਤ ਮਗਰੋਂ ਹੀ ਸਹੀ, ਹਾਥੀ ਅੱਗੇ ਸੁਟਾ ਦਿਓ ਇਹਨੂੰ। ਹੁਣ ਆਪਣੇ ਬਚਨਾਂ ਤੇ ਪੱਕਾ ਰਹੀਂ ਤੇ ਮੈਨੂੰ ਸੱਚੀ ਮਰਵਾ ਕੇ ਬੀਬੀਆਂ ਨੂੰ ਹੱਥ ਲਾਈਂ। ਦਾਦੂ ਰਾਮ ਦੇ ਸਾਧੂ ਪੋਤਰੇ ਨੂੰ ਨੂੜ ਕੇ ਹਾਥੀ ਦੇ ਪੈਰਾਂ ਵਿੱਚ ਸੁੱਟ ਦਿੱਤਾ ਗਿਆ। ਹਾਥੀ ਸਾਧੂ ਕੋਲ ਆ ਕੇ ਰੁਕ ਗਿਆ। ਮਹਾਵਤ ਦੇ ਲੱਖ ਜ਼ੋਰ ਲਾਉਣ ਤੇ ਵੀ ਹਾਥੀ ਨੇ ਪੈਰ ਨਾ ਪੱਟਿਆ। ਮਹਾਵਤ ਨੇ ਹਾਥੀ ਨੂੰ ਤੋਰਨ ਲਈ ਅੰਕੁਸ਼ ਦਵਾਇਆ। ਇਸ ਤੇ ਸਗੋਂ ਹਾਥੀ ਨੇ ਆਪਣੀ ਸੁੰਡ ਸਾਧੂ ਦੇ ਪੈਰਾਂ ਨੂੰ ਛੁਹਾਈ ਤੇ ਸਿਰ ਹਿਲਾਇਆ। ਮੀਰ ਮੰਨੂ ਦੇ ਕਹਿਣ ਤੇ ਮਹਾਵਤ ਬਦਲਿਆ ਗਿਆ, ਪਰ ਹਾਥੀ ਟਸ ਤੋਂ ਮਸ ਨਾ ਹੋਇਆ। ਹਾਥੀ ਬਦਲ ਕੇ ਦੇਖ ਲਓ, ਸਾਧੂ ਮੁਸਕਰਾਉਂਦਾ ਹੋਇਆ ਬੋਲਿਆ। ਨਵਾਂ ਹਾਥੀ ਤੇ ਨਵਾਂ ਮਹਾਵਤ ਆਏ, ਪਰ ਵਰਤਾਰਾ ਫੇਰ ਉਹੀ ਵਾਪਰਿਆ। ਇਸ ਹਾਥੀ ਨੇ ਵੀ ਸਾਧੂ ਨੂੰ ਮੱਥਾ ਟੇਕਿਆ। ਇਹ ਬਾਲ ਕੋਈ ਕਰਨੀ ਵਾਲਾ ਸਾਧੂ ਹੈ ਹਜ਼ੂਰ, ਮਹਾਵਤ ਬੋਲਿਆ। ਬਕਵਾਸ ਬੰਦ ਕਰ, ਕਰਨੀ ਵਾਲਾ ਨਾਲੇ ਕੁਝ ਹੋਰ, ਮੀਰ ਮੰਨੂ ਖਿਝਦਾ ਹੋਇਆ ਬੋਲਿਆ। ਕਾਲ ਕੋਠੜੀ ਦੇ ਦਰਸ਼ਨ ਕਰਾਓ ਇਸ ਕਰਨੀ ਵਾਲੇ ਸਾਧੂ ਨੂੰ। ਸੋ ਸਾਧੂ ਨੂੰ ਜੇਲ੍ਹ ਵਿੱਚ ਕੈਦ ਕਰ ਦਿੱਤਾ ਗਿਆ। ਮੀਰ ਮੰਨੂ ਨੇ ਘੋੜਾ ਮੰਗਵਾਇਆ ਤੇ ਸਵਾਰ ਹੁੰਦਾ ਹੋਇਆ ਬੋਲਿਆ, ਚਲੋ ਫੌਜਦਾਰ ਸਾਹਿਬ, ਸ਼ਿਕਾਰ ਤੇ ਚੱਲੀਏ। ਫੌਜਦਾਰ ਨੇ ਘੋੜਸਵਾਰਾਂ ਦੀ ਇੱਕ ਟੁਕੜੀ ਮੀਰ ਮੰਨੂ ਦੇ ਮਗਰ ਤੋਰ ਲਈ। ਸੂਬੇਦਾਰ ਆਪ ਇਸ ਟੁਕੜੀ ਦੀ ਅਗਵਾਈ ਕਰ ਰਿਹਾ ਸੀ, ਜਿਹੜੀ ਸਾਧੂ ਦਾਦੂ ਰਾਮ ਦੇ ਡੇਰੇ ਤੋਂ ਬੀਬੀਆਂ ਤੇ ਬੱਚਿਆਂ ਨੂੰ ਫੜਨ ਲਈ ਚੱਲੀ ਸੀ। ਇੱਧਰ ਸਾਧੂ ਦੇ ਫੜੇ ਜਾਣ ਦੀ ਖਬਰ ਨੇੜੇ ਜੰਗਲ ਵਿੱਚ ਲੁਕੇ ਹੋਏ ਸਿੰਘਾਂ ਦੇ ਇੱਕ ਛੋਟੇ ਜਥੇ ਤੱਕ ਪਹੁੰਚੀ। ਉਹਨਾਂ ਨੂੰ ਪਤਾ ਸੀ ਕਿ ਹੁਣ ਛੇਤੀ ਹੀ ਮੁਗਲ ਇਹਨਾਂ ਬੀਬੀਆਂ ਨੂੰ ਗ੍ਰਿਫਤਾਰ ਕਰਨ ਲਈ ਡੇਰੇ ਵੱਲ ਆਉਣਗੇ। ਉਹਨਾਂ ਜਲਦੀ ਨਾਲ ਸਾਰੀਆਂ ਬੀਬੀਆਂ ਤੇ ਬਾਲਾਂ ਨੂੰ ਡੇਰੇ ਵਿੱਚੋਂ ਕੱਢ ਕੇ ਨੇੜੇ ਹੀ ਕਮਾਦ ਦੇ ਖੇਤਾਂ ਵਿੱਚ ਲੁਕੋ ਲਿਆ। ਮਾਰੋ ਮਾਰ ਕਰਦਾ ਮੀਰ ਮੰਨੂ ਡੇਰੇ ਵਿੱਚ ਪਹੁੰਚਿਆ, ਪਰ ਉਸ ਨੂੰ ਜਦ ਪਤਾ ਲੱਗਾ ਕਿ ਸਿੱਖ ਬੀਬੀਆਂ ਤਾਂ ਇੱਥੋਂ ਕੂਚ ਕਰ ਗਈਆਂ ਹਨ, ਤਾਂ ਉਹ ਗੁੱਸੇ ਨਾਲ ਲਾਲ ਹੁੰਦਾ ਹੋਇਆ ਚੀਕਿਆ, ਸੂਈਏ ਭੇਜੋ ਚਾਰੇ ਪਾਸੇ ਤੇ ਭਾਲ ਕਰੋ ਉਹਨਾਂ ਦੀ, ਜ਼ਿਆਦਾ ਦੂਰ ਨਹੀਂ ਗਏ ਹੋਣੇ ਹਜੇ। ਨਾਲ ਹੀ ਉਸਨੇ ਪਿੰਡ ਦੇ ਮੋਹਤਬਰਾਂ ਨੂੰ ਸੱਦਿਆ। ਕੁਝ ਪਲ ਵੀ ਨਹੀਂ ਲੱਗਣੇ ਮੇਰੇ ਸਿਪਾਹੀਆਂ ਨੂੰ ਤੁਹਾਡਾ ਪਿੰਡ ਤਬਾਹ ਕਰਨ ਵਿੱਚ, ਸੋ ਤੁਹਾਡੀ ਭਲਾਈ ਇਸੇ ਵਿੱਚ ਹੈ ਕਿ ਸਿੱਖ ਔਰਤਾਂ ਸਾਡੇ ਹਵਾਲੇ ਕਰੋ, ਨਹੀਂ ਤਾਂ ਯਾਦ ਰੱਖਿਓ ਕਿ ਤੁਹਾਡੇ ਸਾਰੇ ਪਿੰਡ ਦੀ ਇੱਕ ਵੀ ਤੀਵੀਂ ਤੇ ਬਾਲ ਜਿਉਂਦਾ ਨਹੀਂ ਛੱਡਾਂਗਾ, ਕੱਲੇ ਕੱਲੇ ਨੂੰ ਬਲਦੀ ਅੱਗ ਵਿੱਚ ਸੁੱਟਾਂਗਾ। ਪਿੰਡ ਵਾਲਿਆਂ ਦੇ ਤਾਂ ਮੀਰ ਮੰਨੂ ਦੇ ਪਿੰਡ ਆਉਣ ਦਾ ਸੁਣ ਕੇ ਹੀ ਸਾਹ ਸੂਤੇ ਗਏ ਸਨ, ਪਰ ਉਸ ਦੇ ਇਹ ਅੱਗ ਵਰਾਉਂਦੇ ਬੋਲਾਂ ਨੇ ਤਾਂ ਉਹਨਾਂ ਦੀ ਰੂਹ ਕੰਬਣ ਲਾ ਦਿੱਤੀ। ਅਸੀਂ ਪਤਾ ਲਾ ਲਿਆ ਹੈ ਹਜ਼ੂਰ। ਇਸ ਤੋਂ ਪਹਿਲਾਂ ਕਿ ਪਿੰਡ ਵਾਲੇ ਕੁਝ ਬੋਲਦੇ, ਇੱਕ ਸੂਈਆ ਭੱਜਿਆ ਭੱਜਿਆ ਮੀਰ ਮੰਨੂ ਕੋਲ ਆਇਆ ਤੇ ਬੋਲਿਆ, ਉਹ ਸਾਰੇ ਕਮਾਦਾਂ ਵਿੱਚ ਲੁਕੇ ਹੋਏ ਨੇ ਜੀ, ਉਹ ਨੇੜੇ ਹੀ। ਸੁਣਦਿਆਂ ਹੀ ਮੀਰ ਮੰਨੂ ਨੇ ਘੋੜਾ ਕਮਾਦ ਵੱਲ ਭਜਾਇਆ ਤੇ ਮਗਰੇ ਹੀ ਮੁਗਲ ਟੁਕੜੀ ਵੀ ਦੌੜ ਪਈ। ਪਿੰਡ ਵਾਲੇ ਸਗੋਂ ਹੋਰ ਡਰ ਗਏ ਸਨ ਕਿ ਜੇ ਸਿੰਘ ਸਾਡੇ ਪਿੰਡ ਦੇ ਖੇਤਾਂ ਵਿੱਚੋਂ ਲੱਭ ਗਏ ਤਾਂ ਮੀਰ ਮੰਨੂ ਪਿੰਡ ਉੱਤੇ ਜ਼ਰੂਰ ਕਹਿਰ ਵਰਸਾ ਦੇਵੇਗਾ। ਹੇ ਨੀਲੀ ਦਾ ਸਵਾਰਾ, ਮਿਹਰ ਕਰੀਂ, ਇੱਕ ਬਜ਼ੁਰਗ ਪੇਂਡੂ ਬੋਲਿਆ। ਪਲਾਂ ਵਿੱਚ ਹੀ ਮੀਰ ਮੰਨੂ ਸੂਈਆਂ ਵੱਲੋਂ ਦੱਸੀ ਠਾਹਰ ਤੇ ਪਹੁੰਚ ਗਿਆ।
ਤੁਹਾਡੀ ਮੌਤ ਤੁਹਾਨੂੰ ਖਿੱਚ ਕੇ ਇਸ ਕਮਾਦ ਵਿੱਚ ਲੈ ਆਈ ਹੈ। ਜਾਂ ਤਾਂ ਆਪੇ ਬਾਹਰ ਆ ਜਾਓ, ਨਹੀਂ ਤਾਂ ਸਾਡੇ ਜਰਵਾਣੇ ਲੜਾਕੇ ਘੋੜਿਆਂ ਦੇ ਪੌੜਾਂ ਹੇਠ ਕੁਚਲੇ ਜਾਣ ਲਈ ਤਿਆਰ ਰਹੋ। ਬਾਹਰ ਨਿਕਲੋ ਤੇ ਦੇਖੋ ਤੁਹਾਡਾ ਕਾਲ ਮੀਰ ਮੰਨੂ ਕਿਵੇਂ ਤੁਹਾਡੀ ਮੌਤ ਬਣ ਕੇ ਸਾਹਮਣੇ ਖਲੋਤਾ ਹੈ। ਮੈਨੂੰ ਤਾਂ ਅੱਲਾ ਨੇ ਭੇਜਿਆ ਹੀ ਸ਼ਾਇਦ ਤੁਹਾਡੇ ਮੁਕੰਮਲ ਖਾਤਮੇ। ਅਜੇ ਬੋਲ ਮੀਰ ਮੰਨੂ ਦੇ ਮੂੰਹ ਵਿੱਚ ਹੀ ਸਨ ਕਿ ਗੋਲੀਆਂ ਦੀ ਇੱਕ ਛਲਕ ਕਮਾਦ ਵਿੱਚੋਂ ਸ਼ੂਕਦੀ ਹੋਈ ਆਈ ਤੇ ਮੀਰ ਮੰਨੂ ਦੇ ਨਾਲ ਦੇ ਕਈ ਸਵਾਰ ਢੇਰ ਕਰ ਗਈ। ਮੀਰ ਮੰਨੂ ਦਾ ਘੋੜਾ ਗੋਲੀਆਂ ਦੀ ਗਰਜਵੀਂ ਆਵਾਜ਼ ਸੁਣ ਕੇ ਸੀਖ ਪਾਓ ਹੋ ਗਿਆ। ਮੂਹਰਲੀਆਂ ਦੋਵੇਂ ਲੱਤਾਂ ਜਿਉਂ ਹੀ ਮੀਰ ਮੰਨੂ ਦੇ ਘੋੜੇ ਨੇ ਹਵਾ ਵਿੱਚ ਉਤਾਂਹ ਚੱਕੀਆਂ ਤਾਂ ਮੀਰ ਮੰਨੂ ਦਾ ਸੰਤੁਲਨ ਵਿਗੜ ਗਿਆ ਤੇ ਉਹ ਘੋੜੇ ਤੋਂ ਹੇਠਾਂ ਡਿੱਗ ਪਿਆ। ਪਰ ਉਸ ਦਾ ਪੈਰ, ਮੀਰ ਮੰਨੂ ਦਾ ਪੈਰ ਘੋੜੇ ਦੀ ਰਕਾਬ ਵਿੱਚ ਫਸ ਗਿਆ। ਡਰਿਆ ਹੋਇਆ ਘੋੜਾ ਬੇਕਾਬੂ ਹੋ ਗਿਆ ਤੇ ਬਹੁਤ ਤੇਜ਼ ਭੱਜਣ ਲੱਗਾ। ਘੋੜੇ ਦੇ ਪਿਛਲੇ ਪੌੜ ਠਾਹ ਠਾਹ ਕਰਕੇ ਮੀਰ ਮੰਨੂ ਦੇ ਸਿਰ ਵਿੱਚ ਵੱਜ ਰਹੇ ਸਨ। ਜਿਉਂ ਹੀ ਪੌੜ ਸਿਰ ਨਾਲ ਵੱਜਦੇ, ਘੋੜਾ ਡਰ ਕੇ ਘਬਰਾ ਕੇ ਹੋਰ ਤੇਜ਼ ਭੱਜਦਾ। ਘੋੜੇ ਦੇ ਪੌੜਾਂ ਨੇ ਮੀਰ ਮੰਨੂ ਦੀ ਖੋਪੜੀ ਪਾੜ ਦਿੱਤੀ। ਉਸ ਦਾ ਸਿਰ ਕਿਸੇ ਬਹੁਤ ਉੱਚੇ ਕੋਠੇ ਤੋਂ ਹੇਠਾਂ ਸਿੱਟੇ ਹਦਵਾਣੇ ਵਰਗਾ ਹੋ ਗਿਆ। ਸੱਚਮੁੱਚ ਹੀ ਬਹੁਤ ਜਰਵਾਣਾ ਤੇ ਲੜਾਕਾ ਘੋੜਾ ਹੈ ਮੀਰ ਮੰਨੂ ਦਾ, ਇੱਕ ਪੇਂਡੂ ਹੱਸਦਾ ਹੋਇਆ ਬੋਲਿਆ। ਹਾਂ ਬਿਲਕੁਲ, ਤੇ ਮੀਰ ਮੰਨੂ ਇਹ ਵੀ ਸਹੀ ਕਹਿੰਦਾ ਸੀ ਕਿ ਮੌਤ ਕਿਸੇ ਨੂੰ ਇੱਥੇ ਕਮਾਦ ਵਿੱਚ ਖਿੱਚ ਲਿਆਈ ਹੈ। ਬਸ ਉਹ ਸਿੰਘ ਕਹਿ ਗਿਆ, ਅਸਲ ਵਿੱਚ ਉਸ ਦੀ ਆਪਣੀ ਮੌਤ ਉਸ ਨੂੰ ਇੱਥੇ ਖਿੱਚ ਲਿਆਈ ਸੀ। ਪਿੰਡ ਦਾ ਇੱਕ ਹੋਰ ਵਸਨੀਕ ਸੁੱਖ ਦਾ ਸਾਹ ਲੈਂਦਾ ਹੋਇਆ ਬੋਲਿਆ। ਸੂਬੇਦਾਰ ਮੀਰ ਮੰਨੂ ਦੇ ਮਾਰੇ ਜਾਣ ਤੋਂ ਬਾਅਦ ਸਾਰੀ ਮੁਗਲ ਟੁਕੜੀ ਪੱਤਰੇ ਵੱਜ ਗਈ। ਸਿੰਘ ਬੀਬੀਆਂ ਤੇ ਬਾਲਾਂ ਸਮੇਤ ਕਮਾਦਾਂ ਵਿੱਚੋਂ ਬਾਹਰ ਨਿਕਲੇ। ਸ਼ੁਕਰ ਹੈ ਆਪ ਜੀਆਂ ਦਾ ਸਿੰਘ ਜੀ, ਜ਼ਾਲਮ ਪਾਪੀ ਨੂੰ ਧੁਰ ਦਾ ਰਾਹ ਦਿਖਾ ਦਿੱਤਾ, ਨਹੀਂ ਤਾਂ ਉਸਨੇ ਇਹਨਾਂ ਬੱਚਿਆਂ ਤੇ ਬੀਬੀਆਂ ਦੇ ਨਾਲ-ਨਾਲ ਸਾਰੇ ਪਿੰਡ ਉੱਤੇ ਪਤਾ ਨਹੀਂ ਕੈਸਾ ਕਹਿਰ ਵਰਸਾਉਣਾ ਸੀ। ਬਾਹਰ ਨਿਕਲਦੇ ਆ ਰਹੇ ਸਿੰਘਾਂ ਨੂੰ ਦੇਖ ਕੇ ਇੱਕ ਬਜ਼ੁਰਗ ਬੋਲਿਆ। ਸ਼ੁਕਰ ਤਾਂ ਪੰਥ ਦੇ ਵਾਲੀ ਕਲਗੀਧਰ ਪਿਤਾ ਜੀ ਦਾ ਹੈ ਬਜ਼ੁਰਗੋ, ਉਸ ਨੂੰ ਆਪਣੇ ਬੱਚਿਆਂ ਤੇ ਬੱਚੀਆਂ ਦਾ ਵੱਧ ਫਿਕਰ ਹੈ, ਇੱਕ ਸਿੰਘ ਨੇ ਜਵਾਬ ਦਿੱਤਾ। ਮੀਰ ਮੰਨੂ ਤਾਂ ਮਾਰਿਆ ਹੀ ਗਿਆ ਹੈ, ਸੋ ਕਿਉਂ ਨਾ ਹੁਣ ਮੁੱਲਾਪੁਰ ਤੇ ਲਾਹੌਰ ਉੱਤੇ ਵੀ ਹੱਲਾ ਬੋਲ ਕੇ ਬਾਕੀ ਕੈਦ ਬੀਬੀਆਂ, ਬੱਚਿਆਂ ਤੇ ਸਿੰਘਾਂ ਨੂੰ ਵੀ ਛੁਡਾਇਆ ਜਾਵੇ। ਇੱਕ ਸਿੰਘ ਦੀ ਸਲਾਹ ਨੂੰ ਸਭ ਨੇ ਜੈਕਾਰੇ ਛੱਡ ਕੇ ਪ੍ਰਵਾਨਗੀ ਦਿੱਤੀ। ਕੁਝ ਹੋਰ ਥਾਈਂ ਸਿੰਘਾਂ ਨੂੰ ਸੁਨੇਹੇ ਭੇਜੇ ਗਏ ਤੇ ਸਿੰਘਾਂ ਦਾ ਇਹ ਜੱਥਾ ਲਗਭਗ ਪੰਜ ਛੇ ਹਜ਼ਾਰ ਦਾ ਹੋ ਗਿਆ। ਉਹਨਾਂ ਦੋਹੀਂ ਥਾਈਂ ਧਾਵੇ ਕੀਤੇ ਤੇ ਕੈਦ ਕੀਤੇ ਗਏ ਸਿੰਘਾਂ ਨੂੰ ਬੀਬੀਆਂ ਬੱਚਿਆਂ ਸਮੇਤ ਛੁਡਵਾ ਲਿਆ। ਉਹਨਾਂ ਲਾਹੌਰ ਵਿੱਚ ਲੁੱਟਮਾਰ ਵੀ ਕੀਤੀ ਤੇ ਮੁਗਲਾਂ ਦੇ ਤੰਬੂ ਕਨਾਤਾਂ ਪੱਟ ਸੁੱਟੇ। ਇੱਧਰ ਮੀਰ ਮੰਨੂ ਦੇ ਮਾਰੇ ਜਾਣ ਮਗਰੋਂ ਲਾਹੌਰ ਦਰਬਾਰ ਵੀ ਡਾਵਾਂਡੋਲ ਹੋ ਗਿਆ। ਮੀਰ ਮੰਨੂ ਦਾ ਚਾਰ ਸਾਲ ਦਾ ਪੁੱਤਰ ਚੇਚਕ ਦਾ ਸ਼ਿਕਾਰ ਸੀ ਤੇ ਮੀਰ ਮੰਨੂ ਦੇ ਮਾਰੇ ਜਾਣ ਤੋਂ ਕੁਝ ਚਿਰ ਮਗਰੋਂ ਚਾਲਾ ਮਾਰ ਗਿਆ। ਉਸ ਦੀ ਬੇਗਮ ਹੁਣ ਲਾਹੌਰ ਦੀ ਸੂਬੇਦਾਰੀ ਆਪਣੇ ਹੱਥ ਵਿੱਚ ਲੈ ਰਹੀ ਸੀ। ਉਸ ਨੇ ਦਿੱਲੀ ਵੱਲ ਸੂਬੇਦਾਰੀ ਲਈ ਲਿਖ ਘੱਲਿਆ। ਸਥਿਤੀ ਵਿਗੜਦੀ ਦੇਖ ਕੇ ਫੌਜਦਾਰਾਂ ਤੇ ਸਿਪਾਹੀਆਂ ਨੇ ਮੀਰ ਮੰਨੂ ਦੀ ਲਾਸ਼ ਕਈ ਦਿਨ ਦਫਨ ਨਹੀਂ ਕਰਨ ਦਿੱਤੀ। ਉਹ ਰੁਕੀਆਂ ਹੋਈਆਂ ਤਨਖਾਹਾਂ ਦੀ ਮੰਗ ਕਰ ਰਹੇ ਸਨ। ਉਹਨਾਂ ਨੂੰ ਸ਼ੱਕ ਸੀ ਕਿ ਹੁਣ ਲਾਹੌਰ ਦਰਬਾਰ ਵਿੱਚ ਵੱਡੇ ਫੇਰਬਦਲ ਹੋਣਗੇ ਤੇ ਨਵੇਂ ਸੂਬੇਦਾਰ ਤੇ ਨਵਾਬ ਉਹਨਾਂ ਦੀ ਤਲਬ ਮੁੱਕਰ ਜਾਣਗੇ। ਮੀਰ ਮੰਨੂ ਦੀ ਲਾਸ਼ ਵਿੱਚ ਕੀੜੇ ਤੇ ਸੁੰਡ ਪੈ ਗਏ। ਹਾਰ ਕੇ ਉਸ ਦੀ ਬੇਗਮ ਨੂੰ ਆਪਣੇ ਗਹਿਣੇ ਤੇ ਹੋਰ ਸਮਾਨ ਵੇਚ ਕੇ ਤਿੰਨ ਲੱਖ ਰੁਪਈਆ ਇਕੱਠਾ ਕਰਨਾ ਪਿਆ ਤੇ ਫੌਜ ਨੂੰ ਤਨਖਾਹ ਦਿੱਤੀ ਗਈ।
ਇਸ ਤਰ੍ਹਾਂ ਸਿੰਘਾਂ ਸਮੇਤ ਬੀਬੀਆਂ ਤੇ ਬੱਚਿਆਂ ਤੇ ਕਹਿਰ ਕਰਨ ਵਾਲਾ ਮੀਰ ਮੰਨੂ ਪੰਥ ਨੂੰ ਖਤਮ ਕਰਨ ਦੇ ਸੁਪਨੇ ਲੈਂਦਾ ਐਸੀ ਭਿਆਨਕ ਮੌਤ ਮਰਿਆ ਕਿ ਜ਼ਕਰੀਆ ਖਾਨ ਦੀ ਵੀ ਰੂਹ ਕੰਬ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।